ਮਾਯੂਸ ਹੋ ਗਏ ਸੀ ਸਾਰੇ ਲੋਕ ਜਦੋਂ ਸਰੇਆਮ ਬੀਜੇਪੀ ਨੇ ਧਾਂਦਲੀ ਕੀਤੀ ਵੋਟਾਂ ਦੇ ਵਿੱਚ। ਕਿਸ ਤਰੀਕੇ ਰਿਜ਼ਲਟ ਤੇ ਸਭ ਤੋਂ ਪਹਿਲਾਂ ਪਹਿਲੇ ਦਿਨ ਤੋਂ ਹੀ ਕਲੀਅਰ ਸੀ, ਕਿਉਂਕਿ ਬਹੁਤ ਵੱਡੇ ਮਾਰਜਨ ਨਾਲ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਵੋਟਾਂ ਜੋ ਸੀ ਬੀਜੇਪੀ ਤੋਂ ਕਾਫੀ ਜ਼ਿਆਦਾ ਸੀ ਤੇ ਮੇਅਰ ਬਣਨਾ ਤੈਅ ਸੀ। ਉਸ ਇਲੈਕਸ਼ਨ ਪ੍ਰੋਸੈਸ ਦੇ ਦੌਰਾਨ ਕਿਸ ਤਰੀਕੇ ਲੋਕਤੰਤਰ ਨੂੰ ਤਾਰ-ਤਾਰ ਕੀਤਾ ਗਿਆ, ਉਹ ਸਾਰੀ ਦੁਨੀਆ ਨੇ ਵੇਖਿਆ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਬਹੁਤ ਹੀ ਸ਼ਾਨਦਾਰ ਫੈਸਲਾ, ਲੋਕਤੰਤਰ ਦੀ ਰਾਖੀ ਕਰਨ ਵਾਲਾ ਫੈਸਲਾ ਅੱਜ ਸੁਪਰੀਮ ਕੋਰਟ ਵੱਲੋਂ ਫਿਰ ਤੋਂ ਦਿੱਤਾ ਗਿਆ। ਤੇ ਇਹ ਇੰਨੇ ਬੇਸ਼ਰਮ ਲੋਕ ਨੇ ਬੀਜੇਪੀ ਵਾਲੇ ਤੇ ਖਾਸ ਤੌਰ ਤੇ ਉਹ ਪ੍ਰੀਸਾਈਡਿੰਗ ਆਫੀਸਰ ਅਨਿਲ ਮਸੀਹ, ਕਿ ਜਿਹਨੂੰ ਇੰਨੀ ਵੀ ਡਰ ਤੇ ਸ਼ਰਮ ਨਹੀਂ ਸੀ ਕਿ ਮੇਰੇ ਸਿਰ ਤੇ ਕੈਮਰਾ ਲੱਗਿਆ ਹੋਇਆ ਹੈ, ਉਹ ਕੈਮਰੇ ਦੇ ਸਾਹਮਣੇ ਹੀ ਵਾਰ-ਵਾਰ ਕੈਮਰੇ ਵੱਲ ਵੇਖ ਕੇ ਤੇ ਵੋਟਾਂ, 8 ਵੋਟਾਂ ਉਹਨਾਂ ਨੇ ਸਾਡੀ ਇਨਵੈਲਿਡ ਕੀਤੀਆਂ। ਰਿਜ਼ਲਟ ਤੇ ਪਹਿਲਾਂ ਤੋਂ ਹੀ ਕਲੀਅਰ ਸੀ ਕਿ 20 ਵੋਟਾਂ ਸਾਡੀਆਂ ਇੱਕ ਪਾਸੇ ਸੀ ਤੇ 16 ਵੋਟਾਂ ਅਕਾਲੀ ਦਲ ਨੇ ਵੀ ਬੀਜੇਪੀ ਨੂੰ ਵੋਟ ਪਾਈ, 16 ਵੋਟਾਂ ਉਹਨਾਂ ਦੀ ਇੱਕ ਤਰਫ ਸੀ ਤੇ ਚੰਗੇ ਮਾਰਜਨ ਨਾਲ, 4 ਵੋਟਾਂ ਦੇ ਮਾਰਜਨ ਨਾਲ ਆਮ ਆਦਮੀ ਪਾਰਟੀ ਦਾ ਮੇਅਰ ਬਣਨਾ ਤੈਅ ਸੀ। 8 ਵੋਟਾਂ ਨੂੰ ਰਿਜੈਕਟ ਕਰਕੇ ਤੇ ਇੱਕਦਮ ਧੱਕੋ ਸ਼ੋਰ ਮਚਾ ਕੇ ਤੇ ਮੇਅਰ ਦੀ ਕੁਰਸੀ ਤੇ ਉਹਨੂੰ ਬਿਠਾ ਕੇ ਬੀਜੇਪੀ ਵਾਲੇ ਨੂੰ ਫੇਰ ਚਲੇ ਗਏ ਤੇ ਬੜੀ ਛਾਤੀ ਚੌੜੀ ਕਰਕੇ ਗਏ ਜੀ, ਹਮਨੇ ਤਾਂ ਜੋ ਕੀਆ ਸਹੀ ਕੀਆ ਹੈ। ਅੱਜ ਉਹ ਲੋਕ ਜੋ ਬੇਸ਼ਰਮੀ ਨਾਲ ਉਸ ਦਿਨ ਛਾਤੀ ਚੌੜੀ ਕਰਕੇ ਘੁੰਮ ਰਹੇ ਸੀ, ਅੱਜ ਉਹਨਾਂ ਦਾ ਮੂੰਹ ਕਾਲਾ ਹੋਇਆ ਜੋ ਮੂੰਹ ਛੁਪਾਉਂਦੇ ਘੁੰਮ ਰਹੇ ਨੇ।
आप देख रहे हैं नवोदय टाइम्स पंजाब केसरी टीवी। आज चंडीगढ़ मेयर चुनाव को लेकर आज सुप्रीम कोर्ट में सुनवाई हुई है और सुप्रीम कोर्ट ने आम आदमी पार्टी का जो उम्मीदवार था कुलदीप कुमार, उसको चंडीगढ़ का मेयर घोषित कर दिया है। हमारे साथ बातचीत करने के लिए चंडीगढ़ के प्रभारी जरनैल सिंह जी हैं। जरनैल जी, इस फैसले को कैसे देख रहे हो पहले तो?
ਬਹੁਤ ਹੀ ਸ਼ਾਨਦਾਰ ਫੈਸਲਾ, ਲੋਕਤੰਤਰ ਦੀ ਰਾਖੀ ਕਰਨ ਵਾਲਾ ਫੈਸਲਾ ਅੱਜ ਸੁਪਰੀਮ ਕੋਰਟ ਵੱਲੋਂ ਫਿਰ ਤੋਂ ਦਿੱਤਾ ਗਿਆ। ਬਹੁਤ ਹੀ ਮਾਯੂਸ ਹੋ ਗਏ ਸੀ ਸਾਰੇ ਲੋਕ ਜਦੋਂ ਸਰੇਆਮ ਬੀਜੇਪੀ ਨੇ ਧਾਂਦਲੀ ਕੀਤੀ ਵੋਟਾਂ ਦੇ ਵਿੱਚ। ਕਿਸ ਤਰੀਕੇ ਰਿਜ਼ਲਟ ਤੇ ਸਭ ਤੋਂ ਪਹਿਲਾਂ ਪਹਿਲੇ ਦਿਨ ਤੋਂ ਹੀ ਕਲੀਅਰ ਸੀ, ਕਿਉਂਕਿ ਬਹੁਤ ਵੱਡੇ ਮਾਰਜਨ ਨਾਲ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਵੋਟਾਂ ਜੋ ਸੀ ਬੀਜੇਪੀ ਤੋਂ ਕਾਫੀ ਜ਼ਿਆਦਾ ਸੀ ਤੇ ਮੇਅਰ ਬਣਨਾ ਤੈਅ ਸੀ। ਉਸ ਇਲੈਕਸ਼ਨ ਪ੍ਰੋਸੈਸ ਦੇ ਦੌਰਾਨ ਕਿਸ ਤਰੀਕੇ ਲੋਕਤੰਤਰ ਨੂੰ ਤਾਰ-ਤਾਰ ਕੀਤਾ ਗਿਆ, ਉਹ ਸਾਰੀ ਦੁਨੀਆ ਨੇ ਵੇਖਿਆ। ਤੇ ਇਹ ਇੰਨੇ ਬੇਸ਼ਰਮ ਲੋਕ ਨੇ ਬੀਜੇਪੀ ਵਾਲੇ ਤੇ ਖਾਸ ਤੌਰ ਤੇ ਉਹ ਪ੍ਰੀਸਾਈਡਿੰਗ ਆਫੀਸਰ ਅਨਿਲ ਮਸੀਹ, ਕਿ ਜਿਹਨੂੰ ਇੰਨੀ ਵੀ ਡਰ ਤੇ ਸ਼ਰਮ ਨਹੀਂ ਸੀ ਕਿ ਮੇਰੇ ਸਿਰ ਤੇ ਕੈਮਰਾ ਲੱਗਿਆ ਹੋਇਆ ਹੈ, ਉਹ ਕੈਮਰੇ ਦੇ ਸਾਹਮਣੇ ਹੀ ਵਾਰ-ਵਾਰ ਕੈਮਰੇ ਵੱਲ ਵੇਖ ਕੇ ਤੇ ਵੋਟਾਂ, 8 ਵੋਟਾਂ ਉਹਨਾਂ ਨੇ ਸਾਡੀ ਇਨਵੈਲਿਡ ਕੀਤੀਆਂ। ਰਿਜ਼ਲਟ ਤੇ ਪਹਿਲਾਂ ਤੋਂ ਹੀ ਕਲੀਅਰ ਸੀ ਕਿ 20 ਵੋਟਾਂ ਸਾਡੀਆਂ ਇੱਕ ਪਾਸੇ ਸੀ ਤੇ 16 ਵੋਟਾਂ ਅਕਾਲੀ ਦਲ ਨੇ ਵੀ ਬੀਜੇਪੀ ਨੂੰ ਵੋਟ ਪਾਈ, 16 ਵੋਟਾਂ ਉਹਨਾਂ ਦੀ ਇੱਕ ਤਰਫ ਸੀ ਤੇ ਚੰਗੇ ਮਾਰਜਨ ਨਾਲ, 4 ਵੋਟਾਂ ਦੇ ਮਾਰਜਨ ਨਾਲ ਆਮ ਆਦਮੀ ਪਾਰਟੀ ਦਾ ਮੇਅਰ ਬਣਨਾ ਤੈਅ ਸੀ। 8 ਵੋਟਾਂ ਨੂੰ ਰਿਜੈਕਟ ਕਰਕੇ ਤੇ ਇੱਕਦਮ ਧੱਕੋ ਸ਼ੋਰ ਮਚਾ ਕੇ ਤੇ ਮੇਅਰ ਦੀ ਕੁਰਸੀ ਤੇ ਉਹਨੂੰ ਬਿਠਾ ਕੇ ਬੀਜੇਪੀ ਵਾਲੇ ਨੂੰ ਤੇ ਚਲੇ ਗਏ ਤੇ ਬੜੀ ਛਾਤੀ ਚੌੜੀ ਕਰਕੇ ਗਏ ਜੀ, ਹਮਨੇ ਤਾਂ ਜੋ ਕੀਆ ਸਹੀ ਕੀਆ ਹੈ। ਅੱਜ ਉਹ ਲੋਕ ਜੋ ਬੇਸ਼ਰਮੀ ਨਾਲ ਉਸ ਦਿਨ ਛਾਤੀ ਚੌੜੀ ਕਰਕੇ ਘੁੰਮ ਰਹੇ ਸੀ, ਅੱਜ ਉਹਨਾਂ ਦਾ ਮੂੰਹ ਕਾਲਾ ਹੋਇਆ, ਜੋ ਮੂੰਹ ਛੁਪਾਉਂਦੇ ਘੁੰਮ ਰਹੇ ਨੇ। ਅੱਜ ਉਹਨੂੰ ਮੀਡੀਆ ਨੇ ਵੀ ਪੁੱਛਿਆ ਵੀ ਆਪਕੋ ਲੋਕਤੰਤਰ ਕਾ ਹਤਿਆਰਾ ਬੋਲਾ ਜਾ ਰਹਾ, ਤੇ ਉਹਦੇ ਕੋਲ ਜਵਾਬ ਨਹੀਂ ਇਸ ਗੱਲ ਦਾ ਦੇਣ ਨੂੰ। ਅੱਜ ਉਹ ਲੋਕ ਜੋ ਉਸ ਦਿਨ ਮਾਯੂਸ ਸੀ, ਅੱਜ ਉਹਨਾਂ ਦੇ ਦਿਲ 'ਚ ਬਿਲਕੁਲ ਬਹੁਤ ਤਸੱਲੀ ਹੈ ਕਿ ਅਖੀਰ 'ਚ ਸੱਚ ਦੀ ਜੀਤ ਹੋਈ ਹੈ। ਸੁਪਰੀਮ ਕੋਰਟ ਨੇ, ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਨੇ ਇੱਕ ਇੱਕ ਚੀਜ਼ ਨੂੰ ਬਹੁਤ ਗੌਰ ਨਾਲ ਵੇਖਿਆ, ਉਹ ਸਾਰਾ ਰਿਕਾਰਡ ਮੰਗਾਇਆ, ਜੋ ਵੋਟਰ ਦੀ ਉਹ ਸੀ ਪਰਚੀਆਂ ਸੀ ਜਿਹੜੀਆਂ ਉਸ ਦਿਨ ਦੀਆਂ ਵੋਟ ਦੀਆਂ, ਉਹ ਪਰਚੀਆਂ ਮੰਗਾ ਕੇ ਉਹਨਾਂ ਨੂੰ ਇੱਕ ਇੱਕ ਪਰਚੀ ਨੂੰ ਬੜੀ ਗੰਭੀਰਤਾ ਨਾਲ ਵੇਖਿਆ ਤੇ ਉਸ ਪ੍ਰੈਸਾਈਡਿੰਗ ਅਫਸਰ ਕੋਲ ਜਵਾਬ ਨਹੀਂ ਸੀ ਦੇਣ ਵਾਸਤੇ ਕਿ ਮੈਂ ਕੀ ਜਵਾਬ ਦੇਵਾਂ। ਉਹ ਤਾਂ ਕਹਿੰਦਾ ਸੀ ਜੀ ਰਿਕਾਰਡ ਹੀ ਖਰਾਬ ਹੋ ਗਿਆ, ਪਰਚੀਆਂ ਤਾਂ ਠੀਕ ਸੀ, ਤੇ ਜਾਣ ਬੁੱਝ ਕੇ ਉਹਦੇ ਤੇ ਨਿਸ਼ਾਨ ਲਾ ਕੇ ਉਹਨਾਂ ਨੂੰ ਖਰਾਬ ਕੀਤਾ ਹੋਇਆ ਸੀ। ਤੇ ਬਹਰਹਾਲ ਸਾਰੀ ਕਾਰਵਾਈ ਤੋਂ ਬਾਅਦ, ਸਭ ਕੁਝ ਤੱਥ ਵੇਖਣ ਤੋਂ ਬਾਅਦ ਸੁਪਰੀਮ ਕੋਰਟ ਨੇ ਉਹਨੂੰ ਗਿਲਟੀ ਕਰਾਰ ਵੀ ਦਿੱਤਾ ਤੇ 8 ਵੋਟਾਂ ਜੋ ਉਹਨੇ ਇਨਵੈਲਿਡ ਕੀਤਾ ਕਰਾਰ ਦਿੱਤੀਆਂ ਸੀ, ਉਹਨੂੰ ਵੈਲਿਡ ਕਰਾਰ ਵੀ ਦਿੱਤਾ ਤੇ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਸੀ ਕੁਲਦੀਪ ਕੁਮਾਰ, ਉਹਨਾਂ ਨੂੰ ਮੇਅਰ ਐਲਾਨ ਵੀ ਕਰ ਦਿੱਤਾ।
लेकिन जिस तरीके से मामला सुप्रीम कोर्ट में चल रहा था, एक तरफ मामला सुप्रीम कोर्ट में, दूसरी तरफ 3 मेयर बीजेपी में शामिल हो गए, मन में डर था?
ਆ ਵੇਖੋ, ਸੁਪਰੀਮ ਕੋਰਟ ਦੇ ਫੈਸਲੇ ਨੇ ਅੱਜ ਸਭ ਸਾਫ਼ ਕਰ ਦਿੱਤਾ ਤੇ ਦੱਸ ਦਿੱਤਾ ਕਿ ਸੁਪਰੀਮ ਕੋਰਟ ਸਭ ਕੁਝ ਵੇਖ ਰਿਹਾ ਹੈ, ਕਿਸ ਤਰੀਕੇ ਇਸ ਦੇਸ਼ ਦੇ ਵਿੱਚ ਹਾਰਸ ਟ੍ਰੇਡਿੰਗ ਹੋ ਰਹੀ ਹੈ। ਵੱਡੇ ਵੱਡੇ ex CM, MPs, cabinet ministers ਨੂੰ ਡਰਾ ਕੇ, ਧਮਕਾ ਕੇ, ਹਰ ਤਰੀਕੇ ਦੇ ਜਿਸ ਤਰੀਕੇ ਵੀ ਮਤਲਬ ਉਹ ਆ ਸਕੇ ਉਹਨੂੰ ਆਪਣੀ ਬੀਜੇਪੀ ਵਿੱਚ ਇਹ ਸ਼ਾਮਲ ਕਰਾ ਰਹੇ ਨੇ। ਸੁਪਰੀਮ ਕੋਰਟ ਇਹ ਸਾਰੀ ਚੀਜ਼ਾਂ ਦੇਖ ਰਿਹਾ ਤੇ ਇਹ ਤੇ ਫਿਰ ਤਿੰਨ ਕਾਉਂਸਲਰ ਸੀ ਨੇ, ਉੱਥੇ ਵੀ ਬਹੁਤ ਦਬਾਅ ਸੀ, ਬਹੁਤ ਦਿਨਾਂ ਤੱਕ ਇਹਨਾਂ ਤੇ ਦਬਾਅ ਰਿਹਾ, ਪਰ ਸੁਪਰੀਮ ਕੋਰਟ ਨੇ ਉਸ ਦਿਨ ਦੇ ਪ੍ਰੋਸੈਸ ਨੂੰ ਧਿਆਨ ਰੱਖਿਆ ਤੇ ਇਸ ਚੀਜ਼ ਨੂੰ ਮੰਨਿਆ ਕਿ ਇਹ ਰਿਜ਼ਲਟ ਆਲਰੇਡੀ ਆਮ ਆਦਮੀ ਪਾਰਟੀ ਦੇ ਫੇਵਰ ਵਿੱਚ ਸਨ ਤੇ ਦੁਬਾਰਾ ਇਲੈਕਸ਼ਨ ਕਰਾਉਣ ਦੀ ਲੋੜ ਹੀ ਨਹੀਂ ਹੈ। ਪਰ ਜਿਸ ਤਰੀਕੇ ਬੀਜੇਪੀ ਇਸ ਦੇਸ਼ ਵਿੱਚ ਇੱਕ ਹਾਰਸ ਟ੍ਰੇਡਿੰਗ ਦਾ ਦੌਰ ਚਲਾ ਰਹੀ ਹੈ, ਹਰ ਬੰਦੇ ਨੂੰ ਕਦੇ ਈਡੀ ਭੇਜ ਕੇ ਤੇ ਕਦੇ ਦੂਜੀ ਏਜੰਸੀਆਂ ਭੇਜ ਕੇ ਡਰਾ ਕੇ ਆਪਣੀ ਪਾਰਟੀ ਸ਼ਾਮਲ ਕਰਾ ਰਹੀ ਹੈ, ਉਹ ਇਸ ਦੇਸ਼ ਵਾਸਤੇ ਬਹੁਤ ਖਤਰਨਾਕ ਹੈ। ਮਤਲਬ ਅਦਾਲਤ ਤੇ ਵਕੀਲ ਦਲੀਲ ਤੇ ਬਾਅਦ ਦੀ ਗੱਲ ਆਉਂਦੀ ਹੈ, ਤੁਸੀਂ ਸਿੱਧਾ ਚੁੱਕ ਕੇ ਉਹਨੂੰ ਪਹਿਲਾਂ ਜੇਲ੍ਹ 'ਚ ਹੀ ਪਾ ਦਿੰਦੇ ਹੋ, ਬੰਦੇ ਨੂੰ ਡਰਾ ਰਹੇ ਹੋ, ਤੇ ਇਹ ਇਸ ਦੇਸ਼ ਦੇ ਲੋਕਤੰਤਰ ਵਾਸਤੇ, ਇਸ ਦੇਸ਼ ਦੇ ਸੰਵਿਧਾਨ ਵਾਸਤੇ ਬਹੁਤ ਖਤਰਨਾਕ ਪਾਰਟੀ ਬਣ ਚੁੱਕੀ ਹੈ। ਤੇ ਸੁਪਰੀਮ ਕੋਰਟ ਦਾ ਅੱਜ ਦਾ ਜੋ ਇਹ ਫੈਸਲਾ ਆਇਆ ਹੈ, ਇਹ ਉਹਨਾਂ ਲੋਕਾਂ ਨੂੰ ਬਹੁਤ ਇਸ ਫੈਸਲੇ ਤੋਂ ਸਿੱਖਣ ਦੀ ਲੋੜ ਹੈ ਜੋ ਬੀਜੇਪੀ ਦੇ ਕਹਿਣ ਤੇ ਅੰਨ੍ਹੇਵਾਹ ਗੈਰ ਕਾਨੂੰਨੀ ਕੰਮ ਕਰੀ ਜਾ ਰਹੇ ਨੇ, ਭਾਵੇਂ ਉਹ ਕਿਸੇ ਮਹਿਕਮੇ ਦੇ ਅਫਸਰ ਨੇ। ਅਸੀਂ ਦਿੱਲੀ ਵਿੱਚ ਵੀ ਇਹ ਫੇਸ ਕਰ ਰਹੇ ਹਾਂ ਕਿ ਬੀਜੇਪੀ ਦੇ ਕਹਿਣ ਤੇ ਬਹੁਤ ਸਾਰੀ ਸਕੀਮਸ ਦਿੱਲੀ ਸਰਕਾਰ ਦੀ ਰੋਕ ਦਿੱਤੀਆਂ ਜਾਂਦੀਆਂ ਨੇ, ਪਰ ਜਦੋਂ ਇਹ ਤੁਹਾਡੇ ਮਾਮਲੇ ਸੱਚ ਝੂਠ ਦੀ ਅਦਾਲਤ 'ਚ ਜਾਣਗੇ, ਜਦੋਂ ਤੁਹਾਡੇ ਤੋਂ ਪੁੱਛਿਆ ਜਾਏਗਾ ਕਿ ਚੁਣੀ ਹੋਈ ਸਰਕਾਰ ਦੇ ਕਹਿਣ ਤੇ ਤੁਸੀਂ ਕੰਮ ਕਿਉਂ ਨਹੀਂ ਕੀਤਾ, ਤੇ ਉੱਥੇ ਤੁਹਾਡਾ ਵੀ ਹਾਲ ਇਹੀ ਹੋਏਗਾ ਜੋ ਅੱਜ ਅਨਿਲ ਮਸੀਹ ਦਾ ਹੋਇਆ।
कोर्ट पर विश्वास बढ़ाया हो।
ਬਿਲਕੁਲ, ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਵੀ ਬਹੁਤ ਸ਼ਾਨਦਾਰ ਟਵੀਟ ਕੀਤਾ ਹੈ ਕਿ ਅੱਜ ਸੁਪਰੀਮ ਕੋਰਟ ਨੇ ਜੋ ਇਸ ਹਨੇਰੇ ਦੇ ਦੌਰ ਵਿੱਚ ਇੱਕ ਰੋਸ਼ਨੀ ਦੀ ਕਿਰਨ ਪੈਦਾ ਕੀਤੀ ਹੈ, ਇਸ ਔਖੇ ਦੌਰ ਵਿੱਚ ਡੈਮੋਕ੍ਰੇਸੀ ਨੂੰ, ਲੋਕਤੰਤਰ ਨੂੰ ਬਚਾਉਣ ਦੀ ਅੱਜ ਫੈਸਲਾ ਸੁਣਾਇਆ, ਉਹਦਾ ਅਸੀਂ ਸਵਾਗਤ ਕਰਦੇ ਹਾਂ ਤੇ ਸੁਪਰੀਮ ਕੋਰਟ ਦੇ ਆਭਾਰੀ ਹਾਂ।
तो बिल्कुल ये थे जरनैल सिंह जिन्होंने खास बातचीत की। दिल्ली से कमल कुमार कंसल, नवोदय टाइम्स, पंजाब केसरी टीवी।